ਕੌਡੀ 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 ਕੌਡੀ।
ਸਾਰੇ ਭਰਾਵਾਂ ਨੂੰ ਇੱਕ ਖਿਡਾਰੀ ਪਹਿਲਾਂ ਖੇਡਿਆ ਰਾਮੇ ਪਿੰਡ ਵਾਲਾ ਜੋਬਨ, ਜੋਬਨ ਰਾਮਾ ਹੈਗਾ ਇੱਥੇ? ਉਹ ਬਾਹਰਲੇ ਪਾਸੇ ਹੈ। ਮੋਢਾ ਉਤਰਿਆ ਉਹਦਾ, ਉਤਰ ਗਿਆ ਮੋਢਾ। ਮੇਰੇ ਭਰਾਵਾਂ ਨੂੰ ਬੇਨਤੀ ਹੈ, ਆਪਾਂ ਸਾਰੇ ਜਿੰਨਾ ਵੀ ਸਹਿਯੋਗ ਹੋ ਸਕੇ, ਆਪਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਸ ਨੌਜਵਾਨ ਦੇ ਇਲਾਜ ਦੇ ਲਈ ਆਪੋ ਆਪਣੀ ਮੇਰੇ ਵੀਰੋ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਸਹਿਯੋਗ ਜ਼ਰੂਰ ਪਾ ਦਈਏ, ਕਿਉਂਕਿ ਉਹਦੇ ਸੱਟ ਲੱਗੀ ਹੈ ਤੇ ਜਦੋਂ ਬੰਦੇ ਦੇ ਸੱਟ ਲੱਗ ਜਾਂਦੀ ਹੈ ਤੇ ਫਿਰ ਮੇਰੇ ਵੀਰੋ ਔਖਾ ਹੋ ਜਾਂਦਾ ਹੈ। ਨਿੰਮਾ ਰਕਬੇ ਵਾਲਾ ਆਇਆ, ਉਹ ਨਿੰਮਿਆ ਤੇਰੀ ਵਰਗੀ ਰੇਡ ਵੀ ਕਿਸੇ ਦੀ ਨਹੀਂ ਹੋਣੀ। ਐਨ ਪੱਬਾਂ ਤੇ ਹੀ ਹੁੰਦਾ ਸੀਗਾ ਨਿੰਮਾ ਰਕਬਾ ਜਦੋਂ ਖੇਡਦਾ ਸੀਗਾ। ਸੁੱਖੇ ਦਾਖਿਆਂ ਵਾਲੇ ਦਾ ਪੱਕਾ ਯਾਰ ਹੈ। ਅੱਜ ਮਾਨ ਸਨਮਾਨ ਵੀ ਵੱਡੇ ਪੱਧਰ ਤੇ ਹੋਣਗੇ। ਬਿੰਦਰ ਦਾਖੇ ਹੋਣੀ, ਸੁੱਖੇ ਬਾਈ ਹੋਣੀ, ਨਿੰਮੇ ਰਕਬੇ ਹੋਣਾ ਵੱਲੋਂ ਬਹੁਤ ਸਤਿਕਾਰ ਆਇਆ। ਇਹ ਮਾਇਆ ਜਿਹੜੀ ਹੈ ਮੇਰੇ ਵੀਰ ਬਣ ਕੇ ਫੜ ਕੇ ਲੈ ਜਾਓ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਮੁੰਡੇ ਇੱਥੇ ਬੈਠੇ ਐ ਸਾਰੇ ਸੂਟਡ ਬੂਟਡ ਨੇ, ਸਾਰਿਆਂ ਤੇ ਗੁਰੂ ਮਹਾਰਾਜ ਦੀ ਮਿਹਰ ਹੈ, ਇਹ ਸੱਚਾਈ ਹੈ ਬਾਈ ਜੀ, ਸਾਰੇ ਸਰਦੇ ਨੇ। ਲੁਧਿਆਣਾ ਜ਼ਿਲ੍ਹਾ ਹੈ, ਕੋਈ ਇਹ ਨਾ ਕਹਦੇ ਯਾਰ ਮੁੰਡਾ ਰਾਮੇ ਵਾਲਾ ਵੀ ਯਾਰ ਸੱਟ ਲੱਗੀ ਸੀ ਲੁਧਿਆਣੇ ਵਾਲਿਆਂ ਨੇ ਮਾਣ ਨਹੀਂ ਕੀਤਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਮੁੰਡਿਓ ਲਾਓ ਗੇੜਾ, ਲੁਧਿਆਣਾ ਜ਼ਿਲ੍ਹਾ ਪੰਜ ਸੌ ਤੋਂ ਘੱਟ ਕੋਈ ਵੀ ਨਾ ਦਿਓ ਤੇ ਦੇਖ ਲਓ ਵੀ ਕਿੰਨੀ ਕਿੱਥੋਂ ਤੱਕ ਗੱਲ ਪੁੱਜ ਜਾਣੀ ਹੈ, ਕਿਉਂਕਿ ਇੱਥੇ ਤੇ ਜ਼ਮੀਨਾਂ ਦੇ ਵੀ ਸੁੱਖ ਨਾਲ ਰੇਟ ਕਹਿੰਦੇ ਵੱਧ ਗਏ ਆ। ਲੁਧਿਆਣਾ ਜਮਾਂ ਹੀ ਹੁਣ ਤੇ ਮੁੱਲਾਪੁਰ ਦੇ ਵਿੱਚ ਆ ਕੇ ਵੜ ਗਿਆ ਹੈ। ਸੋ ਮੇਰੀ ਬੇਨਤੀ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆਉਣਗੀਆਂ ਤੇ ਸਾਰਿਆਂ ਨੂੰ ਮੈਂ ਸਤਿਕਾਰ ਸਹਿਤ ਬੇਨਤੀ ਕਰਦਾ ਵੀ ਆ ਖਿਡਾਰੀ ਦੇ ਸੱਟ ਲੱਗੀ ਹੈ ਔਰ ਇਹਦਾ ਮਾਣ ਮੇਰੇ ਵੀਰੋ ਆਪਾਂ ਰੱਖਣਾ, ਇਹਦਾ ਇਲਾਜ ਹੋ ਜਾਊਗਾ। ਜੇ ਅੱਜ ਇਲਾਜ ਹੋ ਗਿਆ, ਅੱਜ ਚਾਰ ਪੈਸੇ ਜੁੜ ਗਏ ਬਿੱਲਿਆ ਤੇ ਉਹਦਾ ਇਲਾਜ ਹੋ ਜਾਊਗਾ, ਤੇ ਜੇ ਅੱਜ ਰਹਿ ਗਿਆ ਤੇ ਫਿਰ ਰਹਿ ਹੀ ਜਾਣਾ, ਕਿਉਂਕਿ ਮੁੜ ਕੇ ਜਦੋਂ ਮੇਰੇ ਵੀਰੋ ਵੇਲਾ ਲੰਘ ਜਾਂਦਾ ਨਾ ਤੇ ਫਿਰ ਔਖਾ ਹੋ ਜਾਂਦਾ ਹੈ। ਸੋ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਇਹ ਪੁੰਨ ਦਾ ਕੰਮ ਹੀ ਹੁੰਦਾ ਹੈ ਕਿਸੇ ਲੋੜਵੰਦ ਬੰਦੇ ਨਾਲ ਖੜਨਾ। ਭਲਵਾਨ ਜਿਹੜੇ ਹੈ, ਜਿਹੜੇ ਕਬੱਡੀ ਖਿਡਾਰੀ ਨੇ, ਉਹ ਸਾਡੇ ਪੰਜਾਬ ਦੀ ਸ਼ਾਨ ਨੇ। ਸੋ ਮੇਰੀ ਬੇਨਤੀ ਹੈ, ਮੁੰਡੇ ਗੇੜਾ ਦੇ ਰਹੇ ਹੈ, ਸਾਰੇ ਸਤਿਕਾਰ ਕਰਿਓ। ਬਹੁਤ ਬਹੁਤ ਧੰਨਵਾਦ ਹੈ ਸ਼ੰਟੇ ਦਾਖੇ ਉਹਨਾਂ ਦਾ ਆ ਪੈਣ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।